ਇਹ ਬਾਪੂ ਜੀ ਪਚਾਨਵੇਂ ਸਾਲ ਦੇ ਨੇ। ਸੰਗਤ ਜੀ, ਇਹਨਾਂ ਨੂੰ ਨਾ ਘਰੋਂ ਕੱਢ ਦਿੱਤਾ, ਇਹ ਵਿਚਾਰੇ ਅਨਾਥ ਹੋ ਗਏ ਇਸ ਉਮਰੇ। ਤਾਂ ਇਹਨਾਂ ਨੂੰ ਫਿਰ ਘਰ ਮਿਲਿਆ, ਕਿੱਦਾਂ ਮਿਲਿਆ ਉਹ ਮੈਂ ਤੁਹਾਨੂੰ ਸਾਰਾ ਹੁਣ ਇਸ ਵੀਡੀਓ 'ਚ ਦੱਸੂੰਗਾ, ਤੇ ਤੁਸੀਂ ਇਸ ਵੀਡੀਓ ਨਾਲ ਬਣੇ ਰਹੋ। ਤੇ ਆਜੋ ਮੈਂ ਤੁਹਾਨੂੰ ਦੱਸਦਾ ਹੁਣ।
ਹਾਂਜੀ, ਸਭ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਜਿਹੜੀ ਮੈਂ ਜ਼ਰੂਰੀ ਗੱਲ ਕਰਨੀ ਸੀ, ਇਹ ਮੇਰਾ ਵੀਰ ਕਹਿ ਲਓ ਕਿ ਮੇਰਾ ਦੋਸਤ ਹੀ ਆ, ਪਰ ਫਰੈਂਡ ਵੀ ਆ, ਤੇ ਇਹਦਾ ਨਾਮ ਹੈਗਾ ਅੰਮ੍ਰਿਤਵੀਰ ਸਿੰਘ, ਜਿਹੜੇ ਕਿ ਮੇਰੇ ਵੀਰ ਨੇ ਇੱਕ ਬਹੁਤ ਵਧੀਆ ਉਪਰਾਲਾ ਸ਼ੁਰੂ ਕੀਤਾ। ਸੋ ਉਪਰਾਲਾ ਕੀ ਆ ਉਹ ਮੈਂ ਤੁਹਾਨੂੰ ਦੱਸਦਾ ਹੁਣ। ਆਹ ਸਾਹਮਣੇ ਹੁਣ ਬੈਠੇ ਹੋਏ ਆ, ਇਹ ਸਾਡੇ ਕਹਿ ਲਓ ਉਹ ਬਜ਼ੁਰਗ ਆ ਆ ਜਿਨ੍ਹਾਂ ਵਿੱਚੋਂ ਕਹਿ ਲਓ ਕਿ ਕੁਛ ਕੁ ਮੰਦਬੁੱਧੀ ਆ, ਜਿਹੜੇ ਕਿ ਕਹਿ ਲਓ ਮੈਂਟਲੀ ਅਪਸੈਟ ਜਿੱਦਾਂ ਹੁੰਦੇ ਨਾ, ਤੇ ਕੁਛ ਕੁ ਹੈਗੇ ਆ ਜਿਹੜੇ ਕਿ ਬੇਆਸਰੇ, ਜਿਨ੍ਹਾਂ ਨੂੰ ਘਰੋਂ ਕਹਿ ਲਓ ਕਿ ਹੁਣ ਇਹ ਕਲਯੁੱਗ ਦਾ ਜ਼ਮਾਨਾ ਹੈ ਨਾ, ਕੋਈ ਕਿਸੇ ਦੀ ਉਹ ਕਹਿ ਨਹੀਂ ਸਕਦਾ ਵੀ ਆਪਣਾ ਨਹੀਂ ਭਰੋਸਾ ਤੇ ਕੱਲ੍ਹ ਨੂੰ ਸਾਡੇ ਬੱਚੇ ਨੇ ਗਾਂਹ ਕੀ ਕਰਨਾ। ਸੋ ਇਹ ਉਹ ਬੈਠੇ ਹੋਏ ਸ਼ਖਸ ਆ ਕਿ ਜਿਹਨੇ ਘਰੋਂ ਬੇਆਸਰੇ ਆ, ਠੀਕ ਹੈ। ਇਹ ਮੇਰੇ ਵੀਰ ਹੁਣਾਂ ਨੇ ਕਨਸੈਪਟ ਸ਼ੁਰੂ ਕੀਤਾ ਸੀਗਾ ਕਿ ਇਹਨਾਂ ਨੇ ਸੇਵਾ ਕਰਨੀ ਆ ਵੀ ਜਿੰਨੇ ਆਪਣੇ ਪੰਜਾਬ, ਕੱਲਾ ਹੁਸ਼ਿਆਰਪੁਰ ਨਹੀਂ, punjab ਦੀ ਗੱਲ ਕਰਨ ਲੱਗਿਆ ਕਿ ਜਿੰਨੇ ਆਪਣੇ ਕੋਈ ਬੇਆਸਰਾ ਆ, ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਮੰਦਬੁੰਗੀ ਹੁੰਦਾ ਹਨਾ, ਜਿਹੜਾ ਕਹਿ ਲਓ ਕਿ ਮੈਂਟਲੀ ਅਪਸੈਟ, ਘਰੋਂ ਕੱਢ ਦਿੰਦੇ ਹਾਂ ਅਸੀਂ। ਪਰ ਉਹ ਕਹਿੰਦੇ ਨਾ ਪਰਮਾਤਮਾ ਨੇ ਹਰ ਇੱਕ ਦਾ ਰਿਜ਼ਕ ਲਾਇਆ ਹੋਇਆ ਹਨਾ। ਕਹਿੰਦੇ ਨਾ ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਸੋ ਪਰਮਾਤਮਾ ਬੜਾ ਬੇਅੰਤ ਆ। ਸੋ ਮੇਰੇ ਵੀਰ ਨੇ ਬਹੁਤ ਵੱਡੀ ਸੇਵਾ ਲਈ ਹੈ। ਇਸ ਵੀਰ ਨੇ ਇਹ ਇਹਨਾਂ ਨੇ ਸ਼ੁਰੂ ਕੀਤਾ ਤੇਰਾ ਆਸਰਾ ਸੇਵਾ ਘਰ, ਬੇਸਹਾਰਿਆਂ ਤੇ ਬਜ਼ੁਰਗਾਂ ਵਾਸਤੇ। ਮੇਰੇ ਵੀਰ ਇਹਨਾਂ ਲਈ ਸ਼ੇਅਰ ਕਰਨਾ ਆ। ਤੁਹਾਨੂੰ ਕਿਤੇ ਵੀ punjab ਦੇ ਵਿੱਚ ਵੀ ਕਿਤੇ ਵੀ ਤੁਹਾਨੂੰ ਕੋਈ ਮਿਲਦਾ ਆ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਆ। ਕਾਲ ਕਰਕੇ ਤੁਸੀਂ ਇਸ ਵੀਰ ਨੂੰ ਦੱਸ ਸਕਦੇ ਆ ਜੋ ਉਹਨਾਂ ਦੀ ਕੰਡੀਸ਼ਨ ਆ, ਉਹ ਅਸੀਂ ਪੁੱਛ ਕੇ ਵੈਰੀਫਾਈ ਕਰਕੇ ਫਿਰ ਅਸੀਂ ਲਿਆ ਕੇ ਅਸੀਂ ਇੱਥੇ ਆਪਣਾ ਜਿੰਨਾ ਆਪਣਾ ਸੰਭਾਲ ਕਰ ਸਕਦੇ ਅਸੀਂ ਕਰਾਂਗੇ, ਠੀਕ ਹੈ। ਹੁਣ ਮੈਂ ਤੁਹਾਨੂੰ ਮਿਲਾਉਣਾ ਜੀ ਇਹਨਾਂ ਸ਼ਖਸ ਦੇ ਨਾਲ। ਸੋ ਜਿਹੜੀ ਮੈਂ ਗੱਲ ਕਰਦਾ ਸੀਗਾ, ਘਰ ਦੇ ਵਿੱਚ ਇੱਕ ਬੰਦਾ ਵੀ ਬਿਮਾਰ ਹੋ ਜੇ ਨਾ ਤੇ ਪੂਰਾ ਕਹਿੰਦੇ ਪਰਿਵਾਰ ਅਪਸੈਟ ਹੋ ਜਾਂਦਾ ਹਨਾ। ਮੰਨ ਲਓ ਸਾਡੀ ਸਿਹਤ ਕਿਸੇ ਢਿੱਲੀ ਹੋ ਜੇ ਨਾ, ਸਾਨੂੰ ਕੁਛ ਨਹੀਂ ਚੰਗਾ ਲੱਗਦਾ, ਅਸੀਂ ਕਹਿੰਦੇ ਕਿ ਬਸ ਦੂਰ ਹੋ ਜਾਓ ਸਾਡੇ ਤੋਂ। ਸਾਨੂੰ ਇਹ ਅਰਦਾਸ ਹੁੰਦੀ ਕਿ ਸਾਡਾ ਘਰ ਦੇ ਜਿਹੜਾ ਵੀ ਜੀ ਠੀਕ ਹੋ ਜੇ ਹਨਾ। ਇਹ ਉਹ ਜੀ ਆ ਜਿਨ੍ਹਾਂ ਵਿੱਚ ਇਹ ਬੰਦਾ ਸੀਗਾ, ਇਹ ਬਿ- ਬਿਲਕੁਲ ਮੈਂਟਲੀ ਅਪਸੈਟ ਸੀ ਔਰ ਕਹਿ ਲਓ ਕਿ ਕਿਸੇ ਪਿੰਡ ਗੁੱਜਰਾਂ ਦੇ ਵਿੱਚ ਬੰਦੀ ਬਣਾਇਆ ਸੀ ਇਸ ਬੰਦੇ ਨੂੰ। ਇੰਨੀ ਬੁਰੀ ਕੰਡੀਸ਼ਨ ਸੀ, ਤੁਹਾਨੂੰ ਦੱਸ ਨਹੀਂ ਸਕਦੇ। ਹੁਣ ਲੈ ਕੇ ਆਏ ਆ ਤੇ ਆ ਤੁਹਾਡੇ ਸਾਹਮਣੇ ਰੂਬਰੂ ਆ ਬੰਦਾ। ਹਾਂਜੀ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ, ਠੀਕ ਹੋ? ਹੈਂ, ਠੀਕ ਠਾਕ ਆ? ਅੱਛਾ ਜੀ, ਇਹ ਸਾਡੇ ਬਜ਼ੁਰਗ ਆ ਜੀ ਜਿਹੜੇ ਆ ਆ ਇਧਰੋਂ ਜਲੰਧਰ ਸਾਈਡ ਤੋਂ ਲੈ ਕੇ ਆਏ। ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ ਠੀਕ ਹੋ?
ਹਾਂਜੀ।
ਹਾਂਜੀ, ਕਿੱਦਾਂ ਦਾ ਲੱਗ ਰਿਹਾ ਇੱਥੇ?
ਬਹੁਤ ਵਧੀਆ ਜੀ।
ਹਾਂਜੀ, ਅੱਛਾ, ਮਨ ਲੱਗਦਾ?
ਹਾਂਜੀ।
ਅੱਛਾ ਜੀ, ਹੋਰ ਸਿਹਤ ਠੀਕ ਹੈ ਹੁਣ ਤੁਹਾਡੀ?
ਇਹ ਸਾਡੀ ਠੀਕ ਹੈ ਜਿੰਨੀ ਹੈਗੀ ਹੈ ਹੁਣ।
ਹਾਂ।
ਹਾਂ, ਉਮਰ ਦੇ ਹਿਸਾਬ ਨਾਲ।
ਅੱਛਾ ਜੀ।
ਹਾਂਜੀ।
ਠੀਕ ਹੈ। ਅੱਛਾ ਜੀ, ਹੁਣ ਠੀਕ ਹੈ ਇੱਥੇ ਰੋਟੀ ਪਾਣੀ ਮਿਲਦਾ ਸਭ ਕੁਝ?
ਹਾਂਜੀ, ਸਭ ਕੁਝ ਮਿਲਦਾ।
ਅੱਛਾ ਜੀ।
ਕੋਈ ਕਮੀ ਨਹੀਂ।
ਅੱਛਾ ਜੀ, ਚਲੋ ਪਰਮਾਤਮਾ ਤੁਹਾਨੂੰ ਨਾ ਮਿਹਰ ਚ ਰੱਖੇ। ਆ ਜਿਹੜਾ ਸ਼ਖਸ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਜਿਹੜਾ ਬੰਦਾ ਜੀ, ਕਹਿੰਦੇ ਬੰਬੇ ਤੋਂ ਸਾਨੂੰ ਕਿਸੇ ਨੇ ਫੋਨ ਕੀਤਾ ਸੀਗਾ ਤੇ ਟ੍ਰੇਨ 'ਚ ਚਾੜਤਾ ਇਹਨੂੰ ਵਿਚਾਰੇ ਨੂੰ। ਕਹਿੰਦੇ ਵੀ ਉੱਥੋਂ ਆ ਕੇ ਲੈ ਜਾਓ ਜਲੰਧਰ, ਇਹਨਾਂ ਨੂੰ ਭੇਜਤਾ। ਇੰਨਾ ਬੁਰੀ ਕੰਡੀਸ਼ਨ ਸੀ, ਮੈਂ ਤੁਹਾਨੂੰ ਹੁਣ ਅੱਗੇ ਦੱਸੂਗਾ ਇਹਦਾ। ਤੇ ਇਹ ਬੰਦਾ ਹੁਣ ਦੇਖ ਲਓ ਤੁਹਾਡੇ ਸਾਹਮਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ, ਠੀਕ ਹੋ ਤੁਸੀਂ? ਹਾਂਜੀ, ਠੀਕ ਹੈ। ਇੱਥੇ ਮਨ ਲੱਗਦਾ ਆ?
ਹਾਂਜੀ, ਠੀਕ ਹੈ, ਚਲੋ ਮਹਾਰਾਜ ਕਿਰਪਾ ਕਰੇ।
ਇੱਕਦਮ
ਸੋ ਇਦਾਂ ਹੀ ਆ ਦੇਖੋ, ਹੁਣ ਮੈਂ ਤੁਹਾਨੂੰ ਹੋਰ ਮਿਲਾਉਣਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ ਬਾਬਾ ਜੀ?
ਬਹੁਤ ਵਧੀਆ ਜੀ, ਬਹੁਤ ਮਨ ਲੱਗੂਗਾ ਜੀ, ਲੱਗੇਗਾ।
ਹਾਂ, ਕਿੱਦਾਂ ਇੱਥੇ ਮਨ ਲੱਗਦਾ ਹੁਣ? ਹਾਂ, ਅੱਛਾ, ਠੀਕ ਆ। ਆ ਸੋ ਸੰਗਤ ਜੀ, ਜਿਹੜੇ ਦੇਖੋ ਤੁਸੀਂ, ਮੈਂ ਹੈਰਾਨ ਹੁੰਨਾ ਵੀ ਐਦਾਂ ਦਾ ਜ਼ਮਾਨਾ ਵੀ ਦੇਖੋ ਆ ਹੁਣ ਬਜ਼ੁਰਗ ਆ ਵਿਚਾਰੇ, ਕਈ ਲੋਕ ਤਾਂ ਤਰਸਦੇ ਆ ਕਿ ਹਨਾ ਸਾਡੇ ਮਾਂ-ਬਾਪ ਸਾਡੇ ਕੋਲ ਹੋਣ, ਹਨਾ। ਮੈਂ ਖੁਦ ਹੀ ਗੱਲ ਕਰਦਾ ਕਿ ਸਾਡੇ ਜੇ ਫਾਦਰ ਸਾਹਿਬ ਚਲੋ ਜਲਦੀ ਚਲੇ ਗਏ, ਕਿ ਅੱਜ ਮੇਰੇ ਕੋਲ ਮੈਂ ਕਿੰਨੀ ਸੇਵਾ ਕਰਾਂ, ਪਰ ਇਦਾਂ ਦੇ ਵੀ ਜੀਵ ਹੈਗੇ ਜਿਹੜੇ ਕਿ ਕਹਿੰਦੇ ਕਿ ਹੁਣ ਸਾਡੇ ਤੇ ਭਾਰ ਨੇ। ਆਹ ਦੇਖੋ ਹੁਣ ਵਿਚਾਰੀਆਂ ਇਹ ਰੂਹਾਂ ਆ, ਹਨਾ, ਕਿਸੇ ਦਾ ਬੁਰਾ ਨਹੀਂ ਚੰਗਾ ਨਹੀਂ, ਹਨਾ, ਇਹਨਾਂ ਨੂੰ ਘਰੋਂ ਕੱਢਿਆ ਹੋਇਆ ਤੇ ਆ ਚਲੋ ਕਿਸੇ ਦੀ ਹਰ ਇੱਕ ਦੀ ਮਜਬੂਰੀ ਹੋ ਸਕਦੀ, ਪਰ ਇਹ ਮਜਬੂਰੀ ਰੱਬ ਕਿਸੇ ਦੇ ਵੀ ਲੈ ਕੇ ਨਾ ਆਵੇ। ਇਹ ਮੇਰੀ ਹੱਥ ਜੋੜ ਕੇ ਉਸ ਪਰਮਾਤਮਾ ਅੱਗੇ ਵੀ ਆ, ਚਲੋ ਬਾਕੀ ਆਪਣੇ ਆਪਣੇ ਕਰਮ ਆ, ਹਨਾ। ਮੈਂ ਹੁਣ ਜਿਹੜੀ ਮੇਨ ਗੱਲ ਕਰਨ ਲੱਗਿਆ ਇਹ ਆ ਕਿ ਚਲੋ ਇਹਨਾਂ ਵੀਰਾਂ ਨੇ ਵਿਚਾਰੇ ਆਹ ਸ਼ੁਰੂ ਕੀਤਾ ਹੈ, ਆਹ ਦੇਖੋ ਉਪਰਾਲਾ ਸ਼ੁਰੂ ਕੀਤਾ ਹੈ, ਹਨਾ। ਸਾਡੇ ਆਪਣੇ ਘਰ ਦੇ ਵਿੱਚ ਨਹੀਂ ਅਸੀਂ ਕਿਸੇ ਨੂੰ ਉਹ ਕਰ ਸਕਦੇ, ਫਾਲਤੂ ਕਰ ਸਕਦੇ। ਵੀਰਾਂ ਨੇ ਇਹਨਾਂ ਨੂੰ ਨਾਲ ਕਹਿ ਲਓ ਕਿ ਆਪਣੇ ਰੱਖਣਾ ਸ਼ੁਰੂ ਕੀਤਾ ਆ, ਠੀਕ ਹੈ। ਤੇ ਮੈਂ ਹੁਣ ਤੁਹਾਨੂੰ ਮਿਲਾਉਂਗਾ ਆਪਣੇ ਜਿਹੜੇ ਆਪਣੇ ਸਾਡੇ ਮੇਨ ਨੇ ਇਹਨਾਂ ਦੇ, ਜਿਨ੍ਹਾਂ ਨੇ ਸਾਡਾ ਇਹ ਸਾਰਾ ਉਪਰਾਲਾ ਸਾਡਾ ਸ਼ੁਰੂ ਕੀਤਾ ਆ, ਉਹ ਮੈਂ ਤੁਹਾਨੂੰ ਉਹਨਾਂ ਨਾਲ ਆਂਟੀ ਜੀ ਹੁਣਾਂ ਨਾਲ ਮਿਲਾਉਂਗਾ। ਤੇ ਆਂਟੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਂਟੀ ਜੀ ਤੁਸੀਂ ਬਹੁਤ ਮਨ ਖੁਸ਼ ਹੋਇਆ ਤੁਸੀਂ ਇੱਥੇ ਆਏ ਆ, ਹਨਾ।
ਹਾਂਜੀ।
ਤੁਸੀਂ ਕਹਿ ਲਓ ਕਿ ਇਹਨਾਂ ਨੇ ਇਹਨਾਂ ਦਾ ਆਪਣਾ ਘਰ ਆ, ਘਰ ਦੇ ਵਿੱਚ ਹੀ ਇਹਨਾਂ ਨੇ ਇਹ ਸ਼ੁਰੂ ਕੀਤਾ ਹੈ, ਹਨਾ। ਤੇ ਆਂਟੀ ਜੀ ਕਦੋਂ ਸ਼ੁਰੂ ਕੀਤਾ ਤੁਸੀਂ ਦੱਸੋ ਹੁਣ ਸਾਰਾ ਇਹਦੇ ਵਿੱਚ?
ਅ, ਅਸੀਂ ਚੌਦਾਂ ਫਰਵਰੀ ਨੂੰ ਸ਼ੁਰੂ ਕੀਤਾ ਇਹ, ਉਦੋਂ ਰਜਿਸਟਰਡ ਕਰਾਈ ਸੀ ਆਪਾਂ ਤੇਰਾਂ ਤੇਰਾਂ ਚੈਰੀਟੇਬਲ ਫਾਊਂਡੇਸ਼ਨ, ਅਤੇ ਫਿਰ ਅਸੀਂ ਤੇਰਾ ਆਸਰਾ ਸੇਵਾ ਘਰ ਬੇਸਹਾਰਿਆਂ ਅਤੇ ਬਜ਼ੁਰਗਾਂ ਵਾਸਤੇ ਖੋਲ੍ਹਿਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਤੇ ਪਹਿਲਾਂ ਸਾਡੇ ਕੋਲ ਇੱਕ ਬਜ਼ੁਰਗ ਆਏ ਸੀ, ਹੁਣ ਸੁੱਖ ਨਾਲ ਪੰਜ ਬਜ਼ੁਰਗ ਆ ਗਏ ਆ, ਹੈ ਨਾ।
ਅੱਛਾ ਜੀ,
ਸਾਡਾ ਮੁੱਖ ਜਿਹੜਾ ਹੈਗਾ ਆ ਫੈਸਲਾ ਕਿ ਅਸੀਂ ਬੇਸਹਾਰਿਆਂ ਅਤੇ ਬਜ਼ੁਰਗਾਂ ਦੀ ਸੇਵਾ ਕਰਨੀ ਹੈ, ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਨੌਜਵਾਨ ਪੀੜ੍ਹੀ ਅੱਗੇ ਹੋ ਕੇ ਆਵੇ ਅਤੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਾਵੇ, ਤਾਂ ਜੋ ਕਿ ਹੁਸ਼ਿਆਰਪੁਰ ਨੰਬਰ ਵਨ 'ਤੇ ਸੇਵਾ ਕੇਂਦਰ ਬਣੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਚਲੋ ਧੰਨਵਾਦ ਆਂਟੀ ਜੀ ਬਹੁਤ ਬਹੁਤ। ਤੇ ਆਹ ਦੇਖੋ ਜੀ, ਆਹ ਹੁਣ ਮੈਂ ਤੁਹਾਨੂੰ ਦਿਖਾ ਰਿਹਾ, ਇਹ ਉਹ ਅਪਸੈਟ ਸ਼ਖਸੀਅਤ ਆ ਜਿਹੜੀਆਂ ਇਹਨਾਂ ਨੇ ਮੈਂ ਤੁਹਾਨੂੰ ਦਿਖਾਈਆਂ ਮੈਂ। ਆਹ ਦੇਖੋ ਮੰਦਬੁੱਗੀ ਹੈ ਜਿਹੜੇ ਕਿ ਮੈਂਟਲੀ ਅਪਸੈਟ ਨੇ। ਸੋ ਵੀਰੋ ਇਹਨਾਂ ਨੇ ਇਕੱਲਾ ਹੁਸ਼ਿਆਰਪੁਰ ਨਹੀਂ, ਪੂਰੇ ਪੰਜਾਬ ਦੀ ਮੈਂ ਗੱਲ ਕਰਨ ਲੱਗਿਆ। ਜੇ ਤੁਹਾਨੂੰ ਕਿਤੇ ਵੀ ਕੋਈ ਵੀ ਮਿਲਦਾ ਆ, ਮੈਂ ਨੰਬਰ ਮੈਂਸ਼ਨ ਕਰ ਦੇਣਾ ਵਿੱਚ, ਤੇ ਤੁਸੀਂ ਨਾ ਆਪਣੇ ਵੀਰ ਨਾਲ ਕੰਟੈਕਟ ਕਰ ਸਕਦੇ ਆ ਤੇ ਅਸੀਂ ਉਹਦਾ ਵੈਰੀਫਾਈ ਕਰਕੇ ਪ੍ਰੋਪਰ ਸਾਡੀ ਜਿਹੜੀ ਹੈਗੀ ਚੈਰੀਟੇਬਲ ਰਜਿਸਟਰਡ ਚੈਰੀਟੇਬਲ ਆ, ਦੇਖੋ ਉੱਪਰ ਲਿਖਿਆ ਹੋਇਆ ਰਜਿਸਟਰਡ ਨੰਬਰ, ਸਾਰਾ ਰਜਿਸਟਰਡ ਕੀਤਾ ਹੋਇਆ, ਠੀਕ ਹੈ। ਤੇ ਜਿੰਨਾ ਹੋ ਸਕੇ ਆਪਾਂ ਦੇਖੋ ਨਾ, ਕਹਿੰਦੇ ਆ ਕਿ ਆਪਾਂ ਜੇ ਕਿਸੇ ਦਾ, ਅਸੀਂ ਸਾਰਿਆਂ ਦਾ ਭਲਾ ਤਾਂ ਨਹੀਂ ਕਰ ਸਕਦੇ, ਅਸੀਂ ਜੇ ਭਲਾ ਕਰ ਸਕਦੇ ਸਾਰੇ ਜਣੇ ਮਿਲ ਕੇ ਕਿਸੇ ਇੱਕ ਦਾ ਭਲਾ ਕਰ ਸਕਦੇ ਆ। ਸੋ ਆਹ ਦੇਖੋ ਆ ਬੈਠੇ ਆ ਇਹ ਵਿਚਾਰੇ, ਘਰੋਂ ਤਾਂ ਕਹਿ ਲਓ ਕਿ ਉੱਥੋਂ ਕੱਢੇ ਹੋਏ ਸੀ ਪਿੰਡਾਂ ਦੇ ਵਿੱਚੋਂ ਵਿਚਾਰੇ ਫੜ ਕੇ, ਜਿੱਦਾਂ ਫੋਨ ਆਏ ਇਹਨਾਂ ਨੂੰ ਫੜ ਲਿਆਂਦੇ ਆ, ਹਨਾ। ਸੋ ਮੈਂ ਤੁਹਾਨੂੰ ਹੁਣ ਅੰਦਰ ਦਾ ਦਿਖਾਊਂਗਾ ਜਿੱਥੇ ਅਰੇਂਜਮੈਂਟ ਅਸੀਂ ਕੀਤਾ ਆ।
ਸੋ ਮੈਂ ਆਪ ਜੀ ਨੂੰ ਹੁਣ ਆਹ ਦਿਖਾਉਣਾ, ਆਹ ਵੀਰ ਹੁਣਾਂ ਦਾ ਘਰ ਸੀਗਾ। ਆਹ ਵੀਰ ਹੁਣਾਂ ਨੇ ਆਪਣਾ ਘਰ ਹੀ ਇਹਨਾਂ ਬੇਆਸਰਿਆਂ ਲਈ ਆਸਰਾ ਬਣਾ ਦਿੱਤਾ। ਆਹ ਵੀਰ ਹੁਣਾਂ ਦਾ ਉਪਰਾਲਾ ਦੇਖੋ ਯਾਰ, ਕਿੱਡਾ ਵੱਡੀ ਯਾਰ ਦੇਖੋ ਸੇਵਾ ਹੈ ਨਾ। ਇੱਥੇ ਸੋਫਾ ਸੀਗਾ, ਆਹ ਸੋਫਾ ਚੱਕ ਕੇ ਵੀਰ ਹੁਣਾਂ ਨੇ ਪਲੰਘ ਲਾ ਦਿੱਤੇ, ਹੈ ਨਾ। ਆਹ ਨਾਲ ਆਹ ਜਿਹੜਾ ਇੱਧਰਲੇ ਪਾਸੇ ਹੈਗਾ ਆ, ਇਹ ਅਟੈਚ ਵਾਸ਼ਰੂਮ ਆ, ਠੀਕ ਹੈ। ਅਤੇ ਆਹ ਮੈਂ ਤੁਹਾਨੂੰ ਹੁਣ ਦੂਸਰੇ ਪਾਸੇ ਦਿਖਾਉਣਾ, ਰੁਕੋ।
ਆਹ ਦੇਖੋ, ਆਹ ਪਲੰਘ ਲਾਏ ਆ। ਅਗਰ ਤੁਹਾਡੇ ਸ਼ੇਅਰ ਕੀਤੇ, ਅਗਰ ਕੋਈ ਵੀ ਕਿਸੇ ਦਾ ਕਾਲਿੰਗ ਆਉਂਦੀ ਹੈ, ਕੋਈ ਮਾਂ ਆ, ਕੋਈ ਭੈਣ ਆ, ਕੋਈ ਬਜ਼ੁਰਗ ਆ, ਹੈ ਨਾ, ਕੋਈ ਅਪਸੈਟ ਹੈ, ਕੋਈ ਘਰੋਂ ਕੱਢੇ ਹੋਏ, ਤਾਂ ਅਸੀਂ ਉਹਨੂੰ ਜ਼ਰੂਰ ਇੱਥੇ ਆਪਣੇ ਜਿੰਨਾ ਹੋ ਸਕਦਾ ਹੈ ਨਾ ਸ਼ਰਨ ਦਿਆਂਗੇ, ਹੈ ਨਾ। ਕਰਨ ਵਾਲਾ ਪਰਮਾਤਮਾ ਆ, ਪਰਮਾਤਮਾ ਤੁਹਾਡੇ ਵਰਗੇ ਚੰਗੇ ਇਨਸਾਨਾਂ ਦੇ ਵਿੱਚ ਹੀ ਆ ਯਾਰ, ਹੈ ਨਾ। ਕੋਈ ਅੱਜ ਕੱਲ੍ਹ ਕਿਸੇ ਨੂੰ ਵੀ ਯਾਰ ਆਪਣੇ ਘਰ ਰੱਖਦਾ, ਕੋਈ ਪ੍ਰਾਹੁਣਾ ਹੀ ਆਇਆ ਹੋਵੇ ਨਾ, ਤਾਂ ਸਾ ਇਹ ਹੁੰਦੀ ਹੈ ਕਿ ਇਹਨੇ ਜਾਣਾ ਕਦੋਂ ਆ, ਸੱਚੀ ਜਿਹੜੀ ਗੱਲ ਆ। ਪਰ ਕਿਸੇ ਨੂੰ ਯਾਰ ਪੱਕਾ ਹੀ ਪਰਮਾਨੈਂਟ ਉਹਦਾ ਦੁੱਖ, ਉਹਦੀ ਦਵਾਈ, ਹੈ ਨਾ, ਉਹਦੀ ਸੰਭਾਲ ਕਰਨੀ ਯਾਰ ਬੜੀ ਵੱਡੀ ਸੇਵਾ ਬਣਦੀ ਹੈ, ਹੈ ਨਾ। ਪਰ ਇਹ ਵੀਰਾਂ ਨੇ ਬਹੁਤ ਵੱਡਾ ਯਾਰ ਉਪਰਾਲਾ ਆ, ਹੈ ਨਾ। ਵੀਰੋ, ਸਾਡਾ ਫਰਜ਼ ਵੀ ਬਣਦਾ, ਅਸੀਂ ਸੁਸਾਇਟੀ 'ਚ ਬੈਠਦੇ ਹਾਂ, ਹਰ ਇੱਕ ਬੰਦੇ ਦਾ ਕੋਈ ਨਾ ਕੋਈ ਲਿੰਕ ਆ, ਅਸੀਂ ਇਹਨਾਂ ਦੀ ਜ਼ਰੂਰ ਯਾਰ ਮਦਦ ਕਰੀਏ। ਅਸੀਂ ਵਿਆਹਾਂ ਪਾਰਟੀਆਂ 'ਚ ਜਾਂਦੇ ਹਾਂ, ਹੈ ਨਾ। ਵੀਰੋ, ਮੈਂ ਇਹ ਨਹੀਂ ਕਹਿੰਦਾ, ਚਲੋ ਆਪਾਂ ਦਸਵੰਧ ਵੀ ਕੱਢਦੇ ਹਾਂ ਨਾ, ਜਿਹੜੀ ਸਹੀ ਦਸਵੰਧ ਹੈ ਨਾ ਸਾਡੀ ਯਾਰ, ਉਹ ਆਹ ਆ, ਇੱਥੇ ਸੇਵਾ ਆਪਣੇ ਹੱਥੀਂ ਆ ਕੇ ਯਾਰ ਸੇਵਾ ਕਰੋ। ਇਹ ਬਜ਼ੁਰਗ ਉਡੀਕਦੇ ਆ। ਆਹ ਦੇਖੋ ਬਜ਼ੁਰਗ ਯਾਰ, ਆਹ ਦੇਖ ਕੇ ਨਾ ਯਾਰ ਮਨ ਭਾਵੁਕ ਹੋ ਜਾਂਦਾ। ਆਹ ਬਜ਼ੁਰਗ ਦੇਖ ਕੇ ਨਾ ਯਾਰ ਤੁਸੀਂ ਸਮਝ ਸਕਦੇ ਆ ਨਾ ਯਾਰ ਇਹ ਕਿੰਨਾ ਯਾਰ ਮਜਬੂਰ ਆ। ਇਹ ਮੈਂ ਕਹਾਣੀ ਦੱਸਣ ਸ਼ੋਰਟਕੱਟ 'ਤੇ ਦੱਸੂੰਗਾ। ਇਹਨਾਂ ਦੀਆਂ ਛੇ ਬੇਟੀਆਂ, ਇੱਕ ਬੇਟਾ ਸੀਗਾ, ਸੁੱਖਾ ਮੰਗ ਕੇ ਲਿਆ ਸੀ। ਅੱਜ ਜਦੋਂ ਥੋੜ੍ਹਾ ਵੱਡਾ ਉਹਨੇ ਘਰੋਂ ਹੀ ਕੱਢ ਦਿੱਤਾ ਯਾਰ। ਆਹ ਸਾਨੂੰ ਪਤਾ ਲੱਗਿਆ ਜਲੰਧਰ ਲੱਗ ਗਿਆ, ਤਾਂ ਆਹ ਹੁਣ ਲੈ ਆਂਦਾ ਇੱਥੇ। ਅੰਕਲ ਹੁਣ ਠੀਕ ਹੈ ਹੁਣ, ਹੈ ਨਾ। ਕਹਿੰਦੇ ਮੇਰੀ ਜਿੰਨੀ ਜ਼ਿੰਦਗੀ ਹੈ ਮੈਂ ਇੱਥੇ ਹੀ ਕੱਟਣੀ ਹੁਣ। ਆਹ ਦੇਖੋ ਯਾਰ, ਇਹ ਲੱਭਦੀ ਪੀੜ੍ਹੀ ਯਾਰ, ਇਹ ਉਹ ਪੀੜ੍ਹੀ ਆ, ਆਖਰੀ ਪੀੜ੍ਹੀ ਆ ਸਾਡੇ ਪੰਜਾਬ ਦੀ ਆਖਰੀ ਪੀੜ੍ਹੀ। ਸੋ ਵੀਰੋ, ਤੁਸੀਂ ਹੁਣ ਜੇ ਇਹਨਾਂ ਸਾਡੇ ਇਹਨਾਂ ਵੀਰਾਂ ਨੇ ਉਪਰਾਲਾ ਸ਼ੁਰੂ ਕੀਤਾ, ਅਸੀਂ ਵੀ ਮਦਦ ਕਰਨੀ ਯਾਰ। ਇਹਨਾਂ ਦਾ ਐਡਰੈਸ ਹੈਗਾ ਇਹ ਦਸ਼ਮੇਸ਼ ਨਗਰ, ਇੱਧਰੋਂ ਦਸ਼ਮੇਸ਼ ਨਗਰ ਪੰਜ ਨੰਬਰ ਗਲੀ ਆ। ਜੇ ਆਪਾਂ ਪ੍ਰਭਾਤ ਚੌਂਕ, ਹੁਸ਼ਿਆਰਪੁਰ ਪ੍ਰਭਾਤ ਚੌਂਕ ਵੱਲੋਂ ਆਉਂਦੇ ਹਾਂ, I T I ਦੇ ਬਿਲਕੁਲ ਸਾਹਮਣੇ ਇਹਨਾਂ ਦਾ ਜਿਹੜੀ ਗਲੀ ਅੰਦਰ ਨੂੰ ਆਉਂਦੀ ਹੈ, ਸਿੱਧੀ ਗਲੀ ਪੰਜ ਬਟਾ ਚਾਰ ਗਲੀ ਦੇ ਵਿੱਚ ਇਹ ਬਾਹਰ ਬੋਰਡ ਲੱਗਾ ਹੋਇਆ। ਸੋ ਤੁਸੀਂ ਆ ਸਕਦੇ ਆ। ਕਾਲਿੰਗ ਨੰਬਰ ਆ ਦੇਖੋ, ਆਹ ਕਾਲਿੰਗ ਨੰਬਰ ਆ, ਇੱਥੇ ਕਾਲ ਕਰ ਸਕਦੇ ਆ। ਅਤੇ ਵੀਰੇ, ਅਸੀਂ ਸਾਰਿਆਂ ਨੇ ਯਾਰ, ਜਿੰਨੀ ਮੇਰੀਆਂ ਮਾਵਾਂ ਭੈਣਾਂ ਸੁਣਦੀਆਂ, ਆਪਾਂ ਹੈਲਪ ਕਰਨੀ।
ਸੋ ਆਹ ਦੇਖੋ, ਆਹ ਮੇਰੇ ਵੀਰ ਨੇ ਨਾ, ਇਹਨਾਂ ਨੇ ਰਲ ਕੇ ਆਹ ਦੇਖੋ ਉੱਪਰ ਇਹਨਾਂ ਨੇ ਪਹਿਲਾਂ ਕਮਰੇ ਬਣਾਏ। ਅਸੀਂ ਕਮਰੇ ਬਣਾਉਨੇ ਆ ਕਿ ਸਾਡਾ ਪਰਿਵਾਰ ਵਧੂਗਾ ਤੇ ਅਸੀਂ ਉਹਦੇ ਲਈ ਉਹ ਕਰਾਂਗੇ ਕਿ ਅਸੀਂ ਹਨਾ ਵੱਡਾ ਘਰ ਬਣਾਈਏ, ਸਾਡੀ ਫੈਮਿਲੀ ਵਧੇ। ਪਰ ਇਹਨਾਂ ਨੇ ਫੈਮਿਲੀ ਦੇਖੋ ਕੀ ਬਣਾਈ ਆਪਣੀ। ਆਹ ਦੇਖੋ, ਆਹ ਵੀਰ ਹੋਣਾਂ ਨੇ ਉੱਪਰ ਕਮਰੇ ਪਾਏ ਆ ਇਹਨਾਂ ਨੇ ਨਾਲ। ਆ ਦੇਖੋ, ਆਹ ਸ਼ੁਰੂ ਕੀਤਾ, ਦੇਖੋ ਇੱਥੇ ਵੀ ਬਿਸਤਰੇ ਲਾਏ ਆ ਕਿ ਚਲੋ ਯਾਰ ਜਿਹੜਾ ਸੜਕ ਦੇ ਉੱਤੇ ਰੁਲਦਾ ਹੈ ਨਾ, ਜਿਹੜਾ ਕਹਿ ਲਓ ਕਿ ਫੁੱਟਪਾਥ ਦੇ ਉੱਤੇ ਪਿਆ, ਉਹਦੀ ਉਹਦੇ ਨਾਲੋਂ ਇੱਥੇ ਜ਼ਿੰਦਗੀ ਯਾਰ ਵਧੀਆ ਕੱਟ ਹੋ ਜਾਊਗੀ। ਤਿੰਨੇ ਟਾਈਮ ਰੋਟੀ ਆ, ਦਵਾਈ ਨਾਲ ਦਿੰਦੇ ਆ, ਹਨਾ। ਜੇ ਕੋਈ ਕਹਿ ਲਓ ਕਿ ਸਿਹਤ ਵੀ ਠੀਕ ਨਹੀਂ ਆ, ਆਹ ਦੇਖੋ, ਆਹ ਨਾਲ ਵਾਸ਼ਰੂਮ ਵੀ। ਆਹ ਦੇਖੋ, ਆਹ ਵੀਰ ਜਿੰਨਾ ਆਪਣੇ ਵੱਲੋਂ ਐਫਰਟ ਕਰ ਸਕਦੇ ਹਨਾ। ਸੋ ਮੇਰਾ ਮਨ ਬਹੁਤ ਖੁਸ਼ ਹੋਇਆ। ਮੈਂ ਕਿਹਾ ਵੀਰੇ, ਜਿੰਨਾ ਮੇਰਾ ਐਕਸਟਰਾ ਟਾਈਮ ਹੋਇਆ ਕਰੂਗਾ ਨਾ, ਮੈਂ ਤੁਹਾਡੇ ਨਾਲ ਇੱਥੇ ਆਇਆ ਕਰੂੰਗਾ। ਸੋ ਆਹ ਦੇਖ ਸਕਦੇ ਹੋ ਤੁਸੀਂ, ਹਨਾ। ਆਹ ਦੇਖੋ, ਹੁਣੇ ਬਣਾਇਆ ਵੀਰ ਹੋਣਾਂ ਨੇ।
ਅਸੀਂ ਯਾਰ ਆਪਣੇ ਘਰਾਂ ਲਈ ਬਣਾਉਂਦੇ ਆ ਕਿ ਸਾਡਾ ਘਰ ਹੈ ਨਾ ਵੱਡਾ ਹੋਵੇ, ਅਸੀਂ ਸਾਡੀ ਫੈਮਿਲੀ ਹੋਵੇ, ਹੱਸੀਏ ਖੇਲੀਏ। ਇਹਨਾਂ ਦਾ ਦੇਖੋ, ਵੀਰ ਦੀ ਸੇਵਾ ਦੇਖੋ। ਇਹਨਾਂ ਵੀਰਾਂ ਨੇ ਬਸ ਇਹੀ ਸੇਵਾ ਲਈ ਆ ਕਿ ਜਿੰਨਾ ਅਸੀਂ ਕਿਸੇ ਦਾ ਨਾ ਕਹਿ ਲਓ ਭਲਾ ਕਰ ਸਕਦੇ ਆ, ਕਿ ਅਸੀਂ ਸਾਰਿਆਂ ਨੂੰ ਇਹਨਾਂ ਨੂੰ ਪਰਿਵਾਰ ਹੀ ਸਮਝਣਾ ਜਿਹੜੇ ਸੜਕਾਂ ਦੇ ਉੱਤੇ ਆ ਨਾ, ਜਿੱਦਾਂ ਭਾਈ ਕਨ੍ਹਈਆ ਜੀ ਦੀ ਬੜੀ ਵੱਡੀ ਸੇਵਾ ਸੀਗੀ। ਸੋ ਮੈਂ ਇਹਨਾਂ ਉਹਨੀ ਸੇਵਾ ਦੇ ਵਿੱਚੋਂ ਇਹ ਸਭ ਤੋਂ ਵੱਡੀ ਇਹ ਵੀ ਸੇਵਾ ਕਹੂੰਗਾ ਕਿ ਤੁਹਾਡੀ ਬਹੁਤ ਵੱਡੀ ਸੇਵਾ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।
ਹਾਂਜੀ ਬਾਪੂ ਜੀ, ਠੀਕ ਹੋ? ਹਾਂਜੀ, ਇਹ ਬਾਪੂ ਜੀ ਸਾਡੇ ਪਚਾਨਵੇਂ ਸਾਲ ਦੇ ਨੇ। ਇਹ ਕਹਿ ਲਓ ਕਿ ਸਾਡੀ ਆਖਰੀ ਪੀੜ੍ਹੀ ਆ। ਅੱਜ ਤੋਂ ਪਚਾਨਵੇਂ ਸਾਲ ਪਿੱਛੇ ਚੱਲ ਜਾਓ, ਪੱਚੀ ਸੱਤਰ, ਉਸ ਤੋਂ ਪਿੱਛੇ ਉੱਨੀ ਸੌ ਤੀਹ ਦੇ ਨੇ ਬਾਪੂ ਜੀ। ਸੋ ਸੰਗਤ ਜੀ, ਇਹਨਾਂ ਨੂੰ ਯਾਰ ਘਰੋਂ ਕੱਢ ਦਿੱਤਾ ਸੀਗਾ। ਚਲੋ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਪਰਮਾਤਮਾ ਨੇ ਇਹਨਾਂ 'ਤੇ ਮਿਹਰ ਕੀਤੀ, ਇਹਨਾਂ ਨੂੰ ਆਪਣੇ ਘਰ ਲੈ ਆਏ। ਮੈਂ ਹੁਣ ਤੁਹਾਨੂੰ ਵੀ ਸਾਰੇ ਵੀਰਾਂ ਨੂੰ ਕਹਿੰਦਾ, ਤੁਸੀਂ ਜਿਹੜੇ ਵੀ ਵੀਡੀਓ ਦੇਖ ਰਹੇ ਹੋ ਨਾ, ਤੁਸੀਂ ਬਹੁਤ ਕਰਮਾਂ ਵਾਲੇ ਆ ਯਾਰ। ਇਹ ਆਖਰੀ ਪੀੜ੍ਹੀ ਹੈ, ਤੁਸੀਂ ਜ਼ਰੂਰ ਦੇਖਿਓ, ਇਹਨਾਂ ਨੂੰ ਆ ਕੇ ਮਿਲਿਓ। ਬਾਪੂ ਜੀ ਬਹੁਤ ਸੋਹਣੀਆਂ ਗੱਲਾਂ ਕਰਦੇ ਨੇ ਔਰ ਜਿਹੜੀ ਬਲੈਸਿੰਗ ਇਹਨਾਂ ਰੂਹਾਂ ਨੇ ਦੇ ਦੇਣੀ ਨਾ ਯਾਰ, ਤੁਹਾਡਾ ਤਾਂ ਭਲਾ ਹੋਣਾ, ਨਾਲ ਪਰਿਵਾਰ ਦਾ ਵੀ ਭਲਾ ਹੋ ਜਾਣਾ ਯਾਰ। ਸੋ ਮੇਰੇ ਵੀਰ ਬਣ ਕੇ ਜ਼ਰੂਰ ਆ ਦੇਖੋ ਬਾਪੂ ਜੀ, ਅਤੇ ਬਾਪੂ ਜੀ ਨੂੰ ਯਾਰ ਦੇਖ ਕੇ ਮਨ ਬਹੁਤ ਖੁਸ਼ ਹੁੰਦਾ। ਤੁਸੀਂ ਜ਼ਰੂਰ ਆਉਣਾ, ਠੀਕ ਹੈ, ਬੈਠਣਾ। ਮੈਂ ਨੌਜਵਾਨ ਆਪਣੇ ਜਿਹੜੇ ਮੇਰੇ ਨਾਲ ਨੌਜਵਾਨ ਵੀਰ ਨੇ ਸਾਰੇ ਜਿਹੜੇ ਦੇਖ ਰਹੇ ਆ, ਤੁਸੀਂ ਵੀ ਯਾਰ ਜ਼ਰੂਰ ਆਪਣਾ ਟਾਈਮ ਕੱਢ ਕੇ ਆਉਣਾ ਵੀਰੋ। ਅਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵੀਡੀਓ ਦੇਖਣ ਲਈ। ਸੋ ਇਹਨੂੰ ਸ਼ੇਅਰ ਕਰਿਓ। ਧੰਨਵਾਦ ਵੀਰੋ, ਸਤਿ ਸ਼੍ਰੀ ਅਕਾਲ।